ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਅਸੀਂ ਹਿੰਦੁਸਤਾਨ ਦੀ ਯਾਤਰਾ ਕਰਦੇ ਕਰਦੇ ਹਿਮਾਚਲ ਦੀਆਂ ਯਾਤਰਾਵਾਂ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਜਾਂ ਹੋਰ ਧਾਰਮਿਕ ਸਥਾਨਾਂ ਦੀਆਂ ਯਾਤਰਾ ਕਰਦੇ ਸੀ, ਅੱਜ ਅਸੀਂ ਹਿੰਦੁਸਤਾਨ ਦੇ ਪੰਜਾਬ ਸਟੇਟ ਦੇ ਵਿੱਚ ਜਦੋਂ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਵਾਲੇ ਰਸਤੇ 'ਚ ਆਈਏ, ਰੋਪੜ ਹੈੱਡ ਤੇ ਦਰਸ਼ਨਦਾਰ ਕੀਤੇ ਤੇ ਅੱਜ ਭੱਠਾ ਸਾਹਿਬ, ਗੁਰਦੁਆਰਾ ਭੱਠਾ ਸਾਹਿਬ ਤੇ ਦਰਸ਼ਨਦਾਰ ਕਰਨੇ, ਜਿੱਥੇ ਦਸ਼ਮੇਸ਼ ਪਿਤਾ ਜੀ ਦੇ ਘੋੜੇ ਦੇ ਪੌੜ ਦੇ ਨਿਸ਼ਾਨ ਹੈ ਤੇ ਉੱਥੇ ਅਸੀਂ ਦਰਸ਼ਨਦਾਨ ਕਰਨ ਆਏ ਹਾਂ। ਮੈਨੂੰ ਬਹੁਤੇ ਇਤਿਹਾਸ ਬਾਰੇ ਪਤਾ ਨਹੀਂ, ਸਿੰਘ ਸਾਹਿਬ ਇੱਥੇ ਸਾਡੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਕੀ ਇਤਿਹਾਸ ਇਸ ਗੁਰਦੁਆਰੇ ਦਾ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਗੁਰਦੁਆਰਾ ਸਾਹਿਬ ਅਸੀਂ ਦਰਸ਼ਨਦਾਰ ਕਰਨ ਆਏ ਹਾਂ, ਕੁਛ ਚਾਨਣਾ ਪਾਉਂਗੇ ਸਾਨੂੰ?
ਹਾਂਜੀ, ਇਹ ਅਸਥਾਨ ਆ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ।
ਚਾਰ ਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਆਏ ਆ। ਪਹਿਲੀ ਵਾਰ ਸਤਾਰਾਂ ਸੌ ਪੰਤਾਲੀ ਬਿਕਰਮੀ ਨੂੰ ਭੰਗਾਣੀ ਦਾ ਜੰਗ ਜਿੱਤ ਕੇ ਵਾਪਸ ਸ੍ਰੀ ਅਨੰਦਪੁਰ ਨੂੰ ਜਾਂਦੇ ਆ ਪਿੰਡ ਕੋਟਲਾ ਨਿਹੰਗ ਖਾਂ ਦੇ ਪਾਸ ਇੱਥੇ ਰੋੜਾਂ ਦੇ ਭੱਠੇ ਤੇ ਆਏ ਤੇ ਭੱਠਾ ਪੂਰੀ ਤਰ੍ਹਾਂ ਦਗ ਦਗ ਚੱਲ ਰਿਹਾ ਸੀ ਤੇ ਗੁਰੂ ਸਾਹਿਬ ਜੀ ਨੇ ਭੱਠਾ ਮਜ਼ਦੂਰਾਂ ਤੋਂ ਕੁਝ ਸਮਾਂ ਠਹਿਰਨ ਲਈ ਜਗ੍ਹਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਲਾਪਰਵਾਹੀ ਜਾਂ ਮਜ਼ਾਕੀ ਲਹਿਜੇ ਵਿੱਚ ਭੱਠੇ ਵੱਲ ਇਸ਼ਾਰਾ ਕਰਦਿਆਂ ਟਿੱਚਰ ਜਾਂ ਮਜ਼ਾਕ ਕੀਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਾਰਿਓ। ਗੁਰੂ ਸਾਹਿਬ ਜੀ ਨੇ ਇਹਨਾਂ ਦੇ ਇਸ ਟਿੱਚਰ ਨੂੰ ਸਮਝਦੇ ਹੋਇਆਂ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ, ਨੀਲੇ ਘੋੜੇ ਦੀ ਬਾਗ ਹਿਲਾਈ ਹੈ ਤੇ ਘੋੜਾ ਭੱਠੇ ਦੇ ਉੱਤੇ ਚੜ੍ਹ ਗਿਆ ਔਰ ਘੋੜ ਸਵਾਰ ਗੁਰਦੇਵ ਦੇ ਚੁਸਤ ਘੋੜੇ ਦੇ ਅਗਲੇ ਪੌੜਾਂ ਦੇ ਲੱਗਦਿਆਂ ਸਾਰ ਹੀ ਇਹ ਭੱਠਾ ਅਜਬ ਢੰਗ ਨਾਲ ਠੰਡਾ ਠਾਰ ਹੋ ਗਿਆ।
ਪੀਰ ਪਛਾਣ
ਤਪਤ ਮੈਂ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ।
ਨਾਤੇ ਪਾਈ।
ਤੇ ਕਾਮਿਆਂ ਵਿੱਚੋਂ ਜਿਹੜੀ ਇੱਥੇ ਲੇਬਰ ਕੰਮ ਕਰਦੀ ਸੀ ਕੋਟਲਾ ਨਿਹੰਗ ਖਾਂ ਪਠਾਨ ਦੀ, ਉਸ ਲੇਬਰ ਵਿੱਚੋਂ ਕਾਮਿਆਂ ਵਿੱਚੋਂ ਇੱਕ ਨੇ ਚੌਧਰੀ ਨਿਹੰਗ ਖਾਂ ਦੇ ਘਰ ਕਿੱਲੇ ਵਿੱਚ ਜਾ ਕੇ ਖਬਰ ਕੀਤੀ ਹੈ। ਤੇ ਜਦੋਂ ਕੋਟਲਾ ਨਿਹੰਗ ਖਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੀਲੇ ਘੋੜੇ ਦਾ ਜ਼ਿਕਰ ਸੁਣਿਆ, ਨੀਲੇ ਬਾਣੇ ਦਾ ਜ਼ਿਕਰ ਸੁਣਿਆ, ਸ਼ਸਤਰਧਾਰੀ ਅਤੇ ਸਿੱਖ ਫੌਜਾਂ ਨਾਲ ਹਨ, ਤੇ ਉਸੇ ਵੇਲੇ ਕਾਹਲੀ ਕਾਹਲੀ ਨਾਲ ਉੱਥੋਂ ਚੱਲ ਕੇ ਜਦੋਂ ਇੱਥੇ ਆਪਣੇ ਭੱਠੇ ਤੇ ਆਇਆ, ਕੀ ਵੇਖਦਾ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੱਠੇ ਦੇ ਉੱਤੇ ਚੌਂਕੜੀ ਮਾਰ ਕੇ ਅਡੋਲ ਬੈਠੇ ਹੋਏ ਹਨ। ਤੇ ਇਸ ਕੋਟਲਾ ਨਿਹੰਗ ਖਾਂ ਪਠਾਨ ਨੇ ਜਦੋਂ ਗੁਰੂ ਸਾਹਿਬ ਜੀ ਭੱਠੇ ਤੇ ਬੈਠਿਆਂ ਨੂੰ ਸਿਜਦਾ ਕੀਤਾ, ਮੱਥਾ ਟੇਕਿਆ, ਜਦੋਂ ਆਪਣਾ ਸੀਸ ਭੱਠੇ ਦੇ ਨਾਲ ਲਾਇਆ, ਇਹ ਭੱਠਾ ਠੰਡਾ ਠਾਰ ਉਹਨੂੰ ਲੱਗਿਆ ਤੇ ਉਹ ਸਮਝ ਗਿਆ ਕਿ ਇਹ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਾ ਵਰਤੀ ਹੈ, ਉਹਨਾਂ ਦੀ ਚਰਨ ਛੋਹ ਦੁਆਰਾ ਇਹ ਜਲਦਾ ਬਲਦਾ ਭੱਠਾ ਠੰਡਾ ਠਾਰ ਹੋ ਗਿਆ। ਤੇ ਸਾਧ ਸੰਗਤ ਜੀ, ਕੋਟਲਾ ਨਿਹੰਗ ਖਾਂ ਪਠਾਨ ਨੇ ਆਪਣੀ ਅਹਿਲਕਾਰਾਂ ਆਪਣੇ ਮਜ਼ਦੂਰਾਂ ਵੱਲੋਂ ਖਿਮਾ ਮੰਗੀ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਨਿਮਰਤਾ ਨਾਲ ਬੇਨਤੀ ਕਰਕੇ ਆਪਣੇ ਘਰ ਕਿੱਲੇ ਵਿੱਚ ਲੈ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬੜਾ ਅਦਬ ਸਤਿਕਾਰ ਤੇ ਸੇਵਾ ਕੀਤੀ ਹੈ। ਔਰ ਬਾਕੀ ਸਿੱਖ ਫੌਜਾਂ ਇਸੇ ਭੱਠਾ ਸਥਾਨ ਦੇ ਜੰਗਲਾਂ ਵਿੱਚ ਟਿਕੀਆਂ ਰਹੀਆਂ, ਉਹਨਾਂ ਲਈ ਵੀ ਰਸਤਾਂ ਵਸਤਾਂ ਲੰਗਰ ਦੀ ਸੇਵਾ ਕੋਟਲਾ ਨਿਹੰਗ ਖਾਂ ਪਠਾਨ ਨੇ ਕੀਤੀ ਹੈ। ਸੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਟਲਾ ਨਿਹੰਗ ਖਾਂ ਦੇ ਘਰ ਕਿੱਲੇ ਵਿੱਚ ਇੱਕ ਰਾਤ ਰਹਿ ਕੇ ਫਿਰ ਅਗਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਚਲੇ ਗਏ ਹੈ। ਇਹ ਪਹਿਲੀ ਵਾਰ ਦਾ ਵਾਕਿਆ। ਔਰ ਦੂਸਰੀ ਵਾਰ ਇਸੇ ਨਿਹੰਗ ਖਾਂ ਦਾ ਲੜਕਾ ਆਲਮ ਖਾਂ ਹੋਇਆ ਤੇ ਨਿਹੰਗ ਖਾਂ ਨੇ ਆਪਣੇ ਲੜਕੇ ਦੀ ਮੰਗਣੀ ਕਰਨੀ ਸੀ, ਠਾਕਾ ਕਰਨਾ ਸੀ।
ਇਹਦੇ ਸੰਬੰਧ ਵਿੱਚ ਸਤਾਰਾਂ ਸੌ ਇਕਵੰਜਾ ਬਿਕਰਮੀ ਨੂੰ ਨਿਹੰਗ ਖਾਨ ਨੇ ਆਪਣੇ ਲੜਕੇ ਆਲਮ ਖਾਨ ਦੇ ਮੰਗਣੀ ਸਮੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੱਕ ਚਿੱਠੀ ਲਿਖੀ ਹੈ। ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਸੱਦਾ ਪੱਤਰ ਭੇਜਿਆ। ਉਹਦੇ ਵਿੱਚ ਬੇਨਤੀਆਂ ਕੀਤੀਆਂ, ਸਾਹਿਬ ਜੀ ਮੇਰੇ ਲੜਕੇ ਆਲਮ ਖਾਨ ਦਾ ਮੰਗਣਾ ਹੈ, ਠਾਕਾ ਕਰਨੇ, ਆਪ ਜੀ ਕਿਰਪਾ ਕਰਕੇ ਸਾਡੇ ਗ੍ਰਹਿ ਵਿਖੇ ਸਾਡੇ ਕਿਲ੍ਹੇ ਵਿੱਚ ਦਰਸ਼ਨ ਦੇਵੋ ਤੇ ਤੁਹਾਡੀ ਕਿਰਪਾ ਸਦਕਾ ਸਾਡੇ ਲੜਕੇ ਆਲਮ ਖਾਨ ਦੇ ਇਹ ਮੰਗਣੇ ਦੇ ਸ਼ੁਭ ਕਾਰਜ ਸਫਲੇ ਹੋਣੇ। ਸੋ ਸਤਾਰਾਂ ਸੌ ਇਕਵੰਜਾ ਬਿਕਰਮੀ ਨੂੰ ਨਿਹੰਗ ਖਾਨ ਦੇ ਲੜਕੇ ਆਲਮ ਖਾਨ ਦੀ ਮੰਗਣੀ ਸਮੇਂ ਸੱਦੇ ਤੇ ਦੂਜੀ ਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਭੱਠਾ ਸਥਾਨ ਤੇ ਆਏ ਹੈ। ਔਰ ਤੀਸਰੀ ਵਾਰ ਸਤਾਰਾਂ ਸੌ ਉਨਾਹਠ ਬਿਕਰਮੀ ਨੂੰ ਕੁਰੂਕਸ਼ੇਤਰ ਤੋਂ ਵਾਪਸੀ ਸਮੇਂ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਜਾਂਦੇ ਆ ਇੱਥੇ ਭੱਠਾ ਸਥਾਨ ਤੇ ਆਏ, ਇੱਥੇ ਪੜਾਅ ਕੀਤਾ। ਇੱਥੋਂ ਹੀ ਫਿਰ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਚਾਲੇ ਪਾਏ ਹੈ। ਅਤੇ ਚੌਥੀ ਵਾਰ ਖੋਜ ਅਨੁਸਾਰ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਦਿਨ ਬੁੱਧਵਾਰ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਸਦਾ ਲਈ ਵਿਦਾ ਹੋਣ ਸਮੇਂ ਮੁਗਲ ਤੇ ਪਹਾੜੀ ਫੌਜਾਂ ਨੇ ਗੁਰੂ ਸਾਹਿਬ ਜੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਸਾਧ ਸੰਗਤ ਜੀ ਸਰਸਾ ਨਦੀ ਦੇ ਕੰਢੇ ਤੇ ਸਾਰਾ ਪਰਿਵਾਰ ਵਿਛੜ ਗਿਆ। ਤੇ ਉਸ ਸਮੇਂ ਚੌਥੀ ਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਭੱਠਾ ਸਥਾਨ ਤੇ ਆਏ, ਚੌਥੀ ਵਾਰ, ਇਹ ਚੌਥੀ ਵਾਰ ਦਾ ਵਾਕਿਆ। ਔਰ ਇੱਥੋਂ ਹੀ ਫਿਰ ਨਿਹੰਗ ਖਾਂ ਆਪਣੇ ਘਰ ਕਿਲ੍ਹੇ ਵਿੱਚ ਗੁਰੂ ਸਾਹਿਬ ਜੀ ਨੂੰ ਲੈ ਕੇ ਗਿਆ ਸੀ। ਇਹ ਇੱਥੇ ਦਾ ਪਾਵਨ ਇਤਿਹਾਸ ਹੈ ਜੋ ਆਪ ਜੀ ਸੰਗਤਾਂ ਨੇ ਸਰਵਣ ਕੀਤਾ ਹੈ। ਚਾਰ ਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਭੱਠੇ ਤੇ ਆਏ ਔਰ ਪਹਿਲੀ ਵਾਰ ਇਸ ਕੋਟਲਾ ਨਿਹੰਗ ਖਾਂ ਦੇ ਇਸ ਜਲਦੇ ਬਲਦੇ ਭੱਠੇ ਨੂੰ ਠੰਡਾ ਠਾਰ ਕਰ ਦਿੱਤਾ। ਤਪਤ ਮੈਂ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਵਡਮੁੱਲੇ ਥੋੜ੍ਹੇ ਸ਼ਬਦਾਂ ਦੇ ਵਿੱਚ ਸਿੰਘ ਸਾਹਿਬ ਨੇ ਸਾਨੂੰ ਗੁਰਦੁਆਰਾ ਸਾਹਿਬ ਬਾਰੇ, ਇਤਿਹਾਸ ਬਾਰੇ ਦੱਸਿਆ। ਮੈਂ ਫਿਰ ਆਪ ਜੀ ਨੂੰ ਬੇਨਤੀ ਕਰਦਾ ਕਿ ਆਪਣੀ ਸਵਾਸਾਂ ਦੀ ਪੂੰਜੀ ਦੇ ਵਿੱਚੋਂ ਥੋੜ੍ਹਾ ਸਮਾਂ ਕੱਢਦੇ ਹੋਏ ਇਹ ਗੁਰਧਾਮਾਂ ਦੇ ਦਰਸ਼ਨ ਜ਼ਰੂਰ ਕਰੋ। ਤੇ ਜਿਵੇਂ ਪਹਿਲਾਂ ਵੀ ਮੈਂ ਦੱਸਦਾ, ਜਲਿਆਂ ਵਾਲੇ ਬਾਗ, ਉੱਥੇ ਊਧਮ ਸਿੰਘ ਸ਼ਹੀਦ ਦੀਆਂ ਅਸਥੀਆਂ ਪਈਆਂ, ਵੀਰ ਨੂੰ ਜਾ ਕੇ ਜ਼ਰੂਰ ਮਿਲੋ। ਭਗਤ ਸਿੰਘ ਸ਼ਹੀਦ ਦੇ ਜਾ ਕੇ ਜ਼ਰੂਰ ਮਿਲੋ। ਸਾਹਿਬਜ਼ਾਦਿਆਂ ਦੇ ਜਾ ਕੇ ਜ਼ਰੂਰ ਆਓ। ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਜ਼ਰੂਰ ਮਿਲੋ ਤੇ ਸਾਨੂੰ ਫਿਰ ਪਤਾ ਲੱਗੂਗਾ ਅਸੀਂ ਕਿਹਨਾਂ ਦੀ ਬਦੌਲਤ ਸਾਹ ਲੈਂਦੇ ਹਾਂ। ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਇੰਨਾ ਕੁਛ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਆਖਿਰ ਵਿੱਚ ਇੱਕ ਫਿਰ ਬੇਨਤੀ, ਜੇਕਰ ਤੁਸੀਂ ਚਾਹੁੰਦੇ ਹੋ ਦੇਸ਼ ਪਰਦੇਸ਼ ਵਿੱਚ ਵਧੀਆ ਵਧੀਆ ਜਗ੍ਹਾ, ਖੂਬਸੂਰਤ ਜਗ੍ਹਾ ਦੇ ਆਨੰਦ ਮਾਣਨੇ, ਧਾਰਮਿਕ ਸਥਾਨਾਂ, ਗੁਰਦੁਆਰਿਆਂ ਜਾਂ ਹੋਰ ਅੱਛੇ ਲੋਕਾਂ ਨਾਲ ਮੇਲ ਮਿਲਾਪ ਤੇ ਅੱਛੇ ਲੋਕਾਂ ਨਾਲ ਗੱਲਬਾਤ ਕਰਨ ਲਈ ਤੇ ਬਣੇ ਰਹੋ ਮੇਰੇ ਪਿਆਰੇ ਜਿਹੇ ਚੈਨਲ Desh Pardesh Tour with me ਦੇ ਨਾਲ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਲਿਖਿਓ, ਆਪਣੇ ਦੇਸ਼ ਦਾ ਤੇ ਆਪਣਾ ਨਾਮ ਕੰਟਰੀ ਦਾ ਜ਼ਰੂਰ ਲਿਖਿਓ ਤੇ ਲਾਸਟ ਵਿੱਚ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਆਪ ਜੀ ਦਾ ਦਿਲੋਂ ਧੰਨਵਾਦੀ ਹੋਵਾਂਗਾ। ਧੰਨਵਾਦ। ਡਾਕਟਰ ਬੈਂਸ, ਸਤਿ ਸ਼੍ਰੀ ਅਕਾਲ।